ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਵਿੱਚ ਵਧੇ ਕਾਟੋ ਕਲੇਸ਼ ਦੀ ਗੱਲ ਕਰਦੇ ਹਾਂ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ Shiromani Akali Dal ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਇੱਕ ਜੁਲਾਈ ਨੂੰ ਬਾਗੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋਇਆ ਸੀ, ਮਾਫੀਨਾਮਾ ਲਿਖ ਕੇ ਦਿੱਤਾ ਗਿਆ, ਅਰਦਾਸ ਕੀਤੀ ਗਈ ਅਤੇ ਮਾਫੀਨਾਮਾ ਜਿਹੜਾ ਲਿਖਿਆ ਗਿਆ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀਆਂ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਨੇ ਗਲਤੀਆਂ ਕੀਤੀਆਂ ਨੇ ਜਾਂ ਬਾਗੀ ਧੜੇ ਨੇ ਗਲਤੀਆਂ ਕੀਤੀਆਂ ਨੇ, ਉਹਨਾਂ ਦਾ ਵੇਰਵਾ ਵਿਸਤਾਰ ਪੂਰਵਕ ਉਸ ਮਾਫੀਨਾਮੇ ਦੇ ਵਿੱਚ ਲਿਖਿਆ ਹੋਇਆ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇ jathedar ਗਿਆਨੀ ਰਘਬੀਰ ਸਿੰਘ ਨੇ ਸਾਰੇ ਹੀ ਅਕਾਲ ਤਖਤ ਸਾਹਿਬਾਂ ਦੇ ਜਥੇਦਾਰਾਂ ਨੂੰ ਬੁਲਾਇਆ ਹੈ। ਅੱਜ ਇਸ ਮਾਫੀਨਾਮੇ ਤੇ ਮੰਥਨ ਹੋਵੇਗਾ। ਦੂਜੇ ਪਾਸੇ Shiromani Akali Dal ਦਾ ਬਾਗੀ ਧੜਾ ਅੱਜ ਸਾਰੇ ਹੀ ਬਾਗੀ ਧੜਾ ਧੜੇ ਦੇ ਆਗੂਆਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਸ਼ਮੂਲੀਅਤ ਕਰ ਚੁੱਕੇ ਨੇ। ਅੱਜ ਉਹਨਾਂ ਦੀ ਵੀ ਇੱਕ ਮੀਟਿੰਗ ਹੋਣ ਜਾ ਰਹੀ ਹੈ। ਇਹਨਾਂ ਦੋਨਾਂ ਮੀਟਿੰਗਾਂ ਤੋਂ ਕੀ ਸਿੱਟੇ ਨਿਕਲਦੇ ਨੇ, ਅੱਜ ਸ਼ਾਮ ਨੂੰ ਜਿਹੜਾ ਕਲੈਰੀਫਾਈ ਹੋ ਜਾਵੇਗਾ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਵੇਗਾ। ਜੇ ਗੱਲ ਕਰੀਏ ਮਾਫੀਨਾਮੇ ਦੀ, ਮਾਫੀਨਾਮੇ ਦੇ ਵਿੱਚ ਸਿੱਧੇ ਜਿਹੜੇ ਨਿਸ਼ਾਨੇ ਸਿੱਧੇ ਗਏ ਨੇ ਉਹ ਬਾਦਲ ਅਤੇ ਬਾਦਲ ਪਰਿਵਾਰ ਤੇ ਸਿੱਧੇ ਗਏ ਨੇ ਅਤੇ ਹਰਪਾਲ ਚੀਮਾ ਤੇ ਸਿੱਧੇ ਗਏ ਨੇ। ਜਿਹੜੇ ਮਾਫੀਨਾਮਾ ਹੋਇਆ ਸੀ ਬਹਿਬਲ ਕਲਾਂ ਦੀ ਗੋਲੀਕਾਂਡ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ, ਉਸ ਦਾ ਜਿਹੜਾ ਜ਼ਿੰਮੇਵਾਰ ਡਾਇਰੈਕਟਲੀ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਨੂੰ ਠਹਿਰਾਇਆ ਜਾ ਰਿਹਾ ਹੈ। ਲੇਕਿਨ ਇਹ ਗੱਲ ਮੰਨ ਨਹੀਂ ਰਹੇ ਸਰਦਾਰ ਸੁਖਬੀਰ ਸਿੰਘ ਬਾਦਲ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਕੁਰਸੀ ਨੂੰ ਬਚਾਉਣ ਲਈ, ਪ੍ਰਧਾਨਗੀ ਨੂੰ ਬਚਾਉਣ ਲਈ ਜਦੋਜਹਿਦ ਜਿਹੜੀ ਹੈ ਜ਼ੋਰ ਦੀ ਅਜਮਾਇਸ਼ ਕਰ ਰਹੇ ਨੇ। ਲੇਕਿਨ ਅੱਜ ਜਿਹੜਾ ਫੈਸਲਾ ਹੋਵੇਗਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹ ਚਾਹੇ ਉਹ ਬਾਗੀ ਧੜਾ ਹੋਵੇ, ਚਾਹੇ ਉਹ ਸੁਖਬੀਰ ਬਾਦਲ ਦਾ ਧੜਾ ਹੋਵੇ, ਇਹਨਾਂ ਦੋਨਾਂ ਧੜਿਆਂ ਨੂੰ ਮੰਨਣਾ ਪਵੇਗਾ। ਜੇਕਰ ਨਹੀਂ ਮੰਨਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਦੋ ਧੜਿਆਂ ਦੇ ਵਿੱਚ ਵੰਡੀ ਜਾ ਸਕਦੀ ਹੈ, ਜਿਹੜੀ ਆਲਰੇਡੀ ਵੰਡੀ ਗਈ ਹੈ। ਨਵੇਂ Shiromani Akali Dal ਦਾ ਨਿਰਮਾਣ ਹੋਵੇਗਾ, ਕਿਉਂਕਿ ਬਾਗੀ ਧੜਾ ਨਹੀਂ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਪ੍ਰਧਾਨਗੀ ਦੀ ਕੁਰਸੀ ਤੇ ਬਣੇ ਰਹਿਣ। ਅਤੇ ਮਾਫੀਨਾਮੇ ਦੇ ਵਿੱਚ ਗੱਲ ਇਹ ਵੀ ਲਿਖੀ ਗਈ ਹੈ ਕਿ ਝੁੰਦਾ ਰਿਪੋਰਟ ਲਾਗੂ ਕਿਉਂ ਨਹੀਂ ਕੀਤੀ ਜਾ ਰਹੀ, ਕਿਉਂਕਿ ਜੇਕਰ ਝੁੰਦਾ ਰਿਪੋਰਟ ਲਾਗੂ ਨਹੀਂ ਜੇ ਹੋ ਜਾਂਦੀ ਹੈ ਤਾਂ ਆਟੋਮੈਟਿਕਲੀ ਜਿਹੜੀ ਸਰਦਾਰ ਸੁਖਬੀਰ ਸਿੰਘ ਨੂੰ ਆਪਣੀ ਪ੍ਰਧਾਨਗੀ ਵਾਲੀ ਕੁਰਸੀ ਨੂੰ ਛੱਡਣੀ ਪਵੇਗੀ। ਦੂਸਰੇ ਪਾਸੇ ਹਰਸਿਮਰਤ ਕੌਰ ਬਾਦਲ ਬਾਗੀ ਧੜੇ ਵਾਲੇ ਸਾਰੇ ਹੀ ਆਗੂਆਂ ਨੂੰ ਭਾਰਤੀ ਜਨਤਾ ਪਾਰਟੀ ਦੇ ਪਿੱਠੂ ਕਹਿ ਰਹੀ ਹੈ। ਇੱਕ ਪਾਸੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਮੀਟਿੰਗ ਹੋਣ ਜਾ ਰਹੀ ਹੈ Shiromani Akali Dal ਨੂੰ ਲੈ ਕੇ, ਦੂਸਰੇ ਪਾਸੇ ਅੱਜ ਬਾਗੀ ਧੜਾ ਚੰਡੀਗੜ੍ਹ ਦੇ ਵਿੱਚ ਇਕੱਠਾ ਹੋ ਗਿਆ ਹੈ। ਅੱਜ ਉਹਨਾਂ ਨੇ ਵੀ ਇੱਕ ਨਵੀਂ ਵਿਉਂਤਬੰਦੀ ਬਣਾਉਣੀ ਹੈ, ਨਵੀਂ ਗੱਲਬਾਤ ਕਰਨੀ ਹੈ। ਇਸ ਨੂੰ ਲੈ ਕੇ ਅੱਜ ਖੁਲਾਸੇ ਹੋਣਗੇ ਸ਼ਾਮ ਤੱਕ। ਕੀ ਕਹਿੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar ਅਤੇ ਕੀ ਕਹਿੰਦਾ ਹੈ ਬਾਗੀ ਧੜਾ, ਇਹ ਸ਼ਾਮ ਨੂੰ ਪਤਾ ਲੱਗ ਜਾਵੇਗਾ। ਹੋ ਸਕਦਾ ਹੈ ਕਿ ਇਹਨਾਂ ਦੋਹਾਂ ਧੜਿਆਂ ਦੀ ਆਪਸ ਦੇ ਵਿੱਚ ਸੁਲ੍ਹਾ ਸਲਾਈ ਹੋ ਜਾਵੇ, ਇਕਜੁੱਟ ਹੋ ਜਾਣ ਅਤੇ Shiromani Akali Dal ਦੇ ਝੰਡੇ ਦੇ ਤਹਿਤ ਇਕੱਠੇ ਹੋ ਕੇ ਫਿਰ ਦੁਬਾਰਾ ਜਿਹੜਾ ਹੈ ਸਾਕਾਰ ਕਰ ਸਕਣ Shiromani Akali Dal ਨੂੰ, ਕਿਉਂਕਿ ਵੋਟ ਬੈਂਕ ਬਿਲਕੁਲ ਜ਼ੀਰੋ ਦੀ ਕਗਾਰ ਤੇ ਪਹੁੰਚ ਗਿਆ ਹੈ Shiromani Akali Dal ਦਾ। ਧੰਨਵਾਦ।